ਬੜੇ ਪਹੁੰਚੋ ਗੁਰਪ੍ਰੀਤ ਸਿੰਘ ਪੁੱਛਰੀਆਂ ਨੂੰ ਅੱਜ ਚੇਅਰਮੈਨ ਬਣਾਇਆ ਗਿਆ ਕੀ ਕਹੋਗੇ ਤੇ ਪਹਿਲਾਂ ਤਾਂ ਆਪਾਂ ਆਪ ਵੀ ਜੁੜਾ ਦਿੱਤਾ ਕਿ ਜੇ ਬੈਠੀ ਇਹ ਰਾਜਿਤ ਅਸੀਂ ਦੇਖਿਆ ਵਾਹਿਗੁਰੂ ਕੀ ਕਾ ਖਾਲਸਾ ਵਾਹਿਗੁਰੂ ਕੀ ਸਿੱਧਾ ਹੀ ਵਧਾਈ ਦੇਵਾਂਗੇ ਵੀ ਸਾਡੇ ਆਮ ਘਰਾਂ ਚੋਂ ਉੱਠ ਕੇ ਬੱਚਿਆਂ ਨੂੰ ਅੱਜ ਚੇਅਰਮੈਨ ਬਣੀਆਂ ਨੇ ਸਾਨੂੰ ਇਹੀ ਖੁਸ਼ੀ ਬਹੁਤ ਜ਼ਿਆਦਾ ਆ ਕੋਈ ਰਿਸ਼ਤੇਦਾਰੀ ਨਹੀਂ ਕੋਈ ਕੋਈ ਹੋ ਨਹੀਂ ਆਮ ਘਰਾਂ ਚੋਂ ਉੱਠ ਕੇ ਬੱਚੇ ਕੰਮ ਕਰਦੇ ਸੀ ਉਹਨਾਂ ਨੂੰ ਅੱਜ ਕੀਰ ਮੰਨਿਆ ਨਹੀਂ ਸਹੀ ਸਹੀ ਕੰਮ ਕਰਦੇਗੇ ਬੱਚੇ ਬਚਾਉਣਗੇ ਸਹੀ ਕੰਮ ਕਰਨਾ ਹੈ ਪੰਜਾਬ ਨੂੰ ਇਹ ਪੰਜਾਬ ਰੰਗਲਾ ਪੰਜਾਬ ਮਤੇ ਪੰਜਾਬ ਵਾਸਤੇ ਕੋਈ ਸਪੈਸ਼ਲ ਬਜਟ ਦੀ ਕੋਈ ਪਲਾਨਿੰਗ ਹੈ ਇਹ ਮੁੱਖ ਮੰਤਰੀ ਸਾਹਿਬ ਕਰਦੇ ਮੇਰੇ ਕੋਲ ਨਹੀਂ ਬਸ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਹੁੰਦੀ ਹੂ ਕੀ ਸੁਪਨੇ ਆਉਣ ਵਾਲੇ ਸਮੇਂ ਚ ਉਹਨਾਂ ਦੇ ਕੀ ਕਹਿ ਰਹੇ ਹੈ ਵੀ ਕੀ ਕਰਨਗੇ ਪੰਜਾਬ ਸੁਪਨੇ ਵਧੀ ਚੱਲ ਰਹੇ ਨੇ ਕਨੰਦਪੁਰ ਸਾਹਿਬ ਦਾ ਇੰਨਾ ਵਧੀਆ ਪ੍ਰੋਗਰਾਮ ਹੋਇਆ ਸਭ ਦੇ ਦੁਨੀਆ ਦੇ ਦੁਨੀਆ ਤੋਂ ਬਹੁਤ ਫੋਨ ਆਉਂਦੇ ਨੇ ਵੀ ਬਹੁਤ ਰੰਗਲਾ ਪੰਜਾਬ ਵਾਰ ਰਿਹਾ ਮਨ ਨੂੰ ਸਕੂਨ ਆਇਆ ਤਨ ਦੇ ਰਹਿ ਕੇ ਇੰਨੀ ਸ਼ਾਂਤੀ ਆਈ ਛੱਡੂ ਹੀ ਤਾਂ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਉਸ ਪਰਮਾਤਮਾ ਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਾਰੇ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸਾਰੇ ਸਮੁੱਚੀ ਪਾਰਟੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਦੇਖੋ ਪੁੱਛਣ ਵਾਰੇ ਆਪਾਂ ਸਾਰੇ ਜਾਣਦੇ ਆ ਕਿ ਗਰਾਸ ਰੂਟ ਲੈਵਲ ਦਾ ਇੱਕ ਵਰਕਰ ਤੋਂ ਲੈ ਕੇ मतलब ਜਿਹੜੇ ਇਹਨਾਂ ਨੇ ਪਹਿਲਾਂ ਕਿਹਾ ਵੀ ਪਾਵੇਂ ਪੋਸਟਰ ਲਾਉਣੇ ਹੋਣ ਪਾਵੇਂ ਦਰਿਆ ਮਿਚਾਉਣੇ ਹੋਣ ਹਰ ਕੰਮ ਪਾਰਟੀ ਨੇ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਹੈ ਬੜੀ ਵਾਕੂ ਵੀ ਨਵਾਈ ਹੈ ਔਰ ਬੜੀ ਤੰਦੇ ਹੀ ਨਾਲ ਪਾਰਟੀ ਦੀ ਸੇਵਾ ਕਰ ਰਹੇ ਔਰ ਪਾਰਟੀ ਨੇ ਪਹਿਲਾਂ ਇਹਨਾਂ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਜ਼ਿਲ੍ਹਾ ਜਨਰਲ ਸੈਕਟਰੀ ਫਿਰ ਜ਼ਿਲ੍ਹਾ ਪ੍ਰਧਾਨ ਤੇ ਹੁਣ ਇਹ ਜਿਹੜਾ ਪਲੈਨਿੰਗ ਬੋਰਡ ਦਾ ਚੇਅਰਮੈਨ ਤਾਂ ਜਿਹੜਾ ਰੁਤਵਾ ਦੇ ਕੇ ਨਵਾਜਿਆ ਸੋ ਮੈਂ ਧੰਨਵਾਦ ਦੀਆਂ ਪੰਜਾਬ ਸਰਕਾਰ ਦਾ ਔਰ ਆਸ ਰੱਖਦਾ ਕਿ ਪਹਿਲਾਂ ਵੀ ਜਿਸ ਤਰੀਕੇ ਨਾਲ ਪਿਛਲੇ 4 ਸਾਲਾਂ ਤੋਂ 4.5 ਸਾਲਾਂ ਤੋਂ ਇੱਕ ਟੀਮ ਵਰਕ ਨਾਲ ਅਸੀਂ ਮਾਨਸਾ ਦੇ ਡਿਵੈਲਪਮੈਂਟ ਲਈ ਕੰਮ ਕਰ ਰਹੇ ਹਾਂ ਕਿਉਂਕਿ ਹੁਣ ਪਲੈਨਿੰਗ ਬੋਰਡ ਚ ਹੋਣ ਕਰਕੇ ਉਹਨੂੰ ਹੋਰ ਵੀ ਗਤੀ ਮਿਲੇਗੀ ਤਾਂ ਔਰ ਹੋਰ ਵਧੀਆ ਤਰੀਕੇ ਨਾਲ ਅਸੀਂ ਮਾਨਸਾ ਜ਼ਿਲ੍ਹੇ ਦੇ ਲੋਕਾਂ ਦੀ ਮਾਨਸਾ ਹਲਕੇ ਦੇ ਲੋਕਾਂ ਦੀ ਸੇਵਾ ਕਰ ਸਕਾਂਗੇ। ਐਮਐਲਏ ਸਾਹਿਬ 2027 ਦੇ ਬੋਟਾਂ ਅੱਗੇ ਆ ਰਹੀਆਂ ਇਲੈਕਸ਼ਨ ਆ ਰਹੀਆਂ ਨੇ ਉਸ ਬਾਰੇ ਤੁਹਾਡੀ ਕੀ ਤਿਆਰੀ ਹੈ? ਦੇਖੋ ਐ ਵੋਟਾਂ 2022 ਚ ਪਈਆਂ ਲੋਕਾਂ ਨੇ 5 ਸਾਲ ਲਈ ਸਾਨੂੰ ਚੁਣਿਆ ਸਰਕਾਰ ਨੂੰ ਚੁਣਿਆ ਅਸੀਂ ਕਹਿੰਦਾ 2027 ਦੇਖ ਕੇ ਨਹੀਂ ਕੰਮ ਕਰ ਰਹੇ ਅਸੀਂ 2022 ਦਾ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੈ ਉਹਦੇ ਤਹਿਤ ਕੰਮ ਕਰ ਰਹੇ ਹਾਂ ਔਰ ਹਰ ਇੱਕ ਫੀਲਡ 'ਚ ਕੰਮ ਕਰ ਰਹੇ ਹਾਂ ਭਾਵੇਂ ਕਿ ਉਹ ਸਾਰਾ ਇਨਫਰਾਸਟ੍ਰਕਚਰ ਡਿਵੈਲਪ ਕਰਨਾ ਹੋਵੇ ਜੇ ਮਾਨਸਾ ਦੀ ਗੱਲ ਕਰੀਏ ਆਪਾਂ ਮਤ 44 ਕਰੋੜ ਰੁਪਏ ਨਾਲ ਮਾਨਸਾ ਦੇ ਜਿਹੜਾ ਸੀਵਰੇਜ ਸਿਸਟਮ ਹੈ ਉਹ ਠੀਕ ਕੀਤਾ ਜਾ ਰਿਹਾ ਹੈ ਔਰ 18 ਕਰੋੜ ਰੁਪਏ ਨਾਲ ਆਉਣ ਵਾਲੇ ਸਮੇਂ 'ਚ ਮਾਨਸਾ ਦੀਆਂ ਸਾਰੀਆਂ ਦੀਆਂ ਸਾਰੀਆਂ ਸੜਕਾਂ ਬਣ ਜਾਣਗੀਆਂ ਔਰ ਬਿਊਟੀਫਿਕੇਸ਼ਨ ਹੋਊਗੀ ਬਹੁਤ ਸਾਰੇ ਭਾਵੇਂ ਉਹ ਗੁਰਦੁਆਰਾ ਚੌਕ ਹੋਵੇ ਜਾਂ ਰੇਲਵੇ ਇਹ ਆਪਣਾ ਅੰਡਰਬ੍ਰਿਜ ਤੇ ਉਹਦੇ ਏਰੀਆ ਹੋਵੇ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਬਹੁਤ ਚੇਂਜਸ ਹੋ ਰਹੀਆਂ ਸਾਰੇ ਪਿੰਡਾਂ 'ਚ ਢਾਈ ਲੱਖ ਕਰੋੜ ਰੁਪਏ ਦਾ ਜਿਹੜਾ ਰੰਗਲਾ ਪੰਜਾਬ ਦਾ ਜਿਹੜਾ ਹੋ ਹੈਗਾ ਉਹ ਜਟੈ ਉਹ ਅਲਾਟ ਹੋ ਚੁੱਕਿਆ ਆਉਣ ਵਾਲੇ ਸਮੇਂ 'ਚ ਢਾਈ ਕਰੋੜ ਦਾ ਹੋਰ ਹੋ ਜਾਏਗਾ ਮਤਲਬ ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ ਭਾਵੇਂ ਉਹ ਪਿੰਡਾਂ ਦੀ ਆ ਭਾਵੇਂ ਸ਼ਹਿਰਾਂ ਦੀ ਆ ਭਾਵੇਂ ਲਿੰਕ ਰੋਡਾਂ ਦੀ ਆ ਸਾਰੇ ਕ ਲੋਕ ਕਹਣਾ ਲੋ ਆਲਰੇਡੀ ਲਗਭਗ ਸਾਰੇ ਪੂਰੇ ਕਰ ਲਏ ਜੋ ਵੀ ਰਹਿੰਦੇ ਆ ਉਹ ਵੀ ਪੂਰੇ ਕਰਾਂਗੇ ਔਰ ਉਸ ਤੋਂ ਬਾਅਦ ਲੋਕ ਕਹਨੇ ਕੰਮ ਕਰਦੇ ਕਿ ਆਪਣੇ ਆਪ ਹੀ ਉਹ 27 ਦੀਆਂ ਜਿਹੜੀਆਂ ਹੈ ਵੋਟਾਂ ਜੋ ਪੈਣੀਆਂ ਲੋਕਾਂ ਚ ਜਾਵਾਂਗੇ ਜੀ ਸਾਡੇ ਵਧੀਆ ਸੀ ਕੰਮ ਕੀਤੇ ਹੋਣ ਦੀ ਤਾਂ ਲੋਕਤੰਤਰੀਕ ਅਧਿਕਾਰ ਹੈ ਲੋਕ ਜ਼ਰੂਰ ਚੋਣ ਠੀਕ ਮੈਂ ਧੰਨਵਾਦ ਕਰਦਾ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਤੇ ਨਾਲ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨਪੁਰਾ ਦਾ ਮਾਤਾਪਾਲ ਜੀ ਸੌਰਜੀ ਵੀ ਪਹੁੰਚੇ ਨੇ ਉਹਨਾਂ ਦਾ ਵੀ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਬੀਜੇ ਸਿੰਘਲਾ ਜੀ ਐਮਐਸਏ ਭਾਈ ਗੁਰਪ੍ਰੀਤ ਸਿੰਘ ਬਨਵਾਲੀ ਸਾਹਿਬ ਜੀ ਤੇ ਪ੍ਰਿੰਸੀਪਲ ਗੋਦਰਾਮ ਜੀ ਸਾਬ ਦਾ ਇਹ ਇੱਕ ਵੱਡਾ ਭਲੇਖਾ ਮਤਲਬ ਪਾਰਟੀ ਨੇ ਮਨਾ ਵਿੱਚੋਂ ਕੱਢਿਆ ਵੀ ਮਿਹਨਤ ਕਰਨ ਵਾਲੇ ਵਰਕਰਾਂ ਨੂੰ ਔਦੇ ਨਹੀਂ ਮਿਲਦੇ ਮਤਲਬ ਤੁਸੀਂ ਸਾਰੇ ਸਾਡੇ ਪੱਤਰਕਾਰ ਸਾਥੀਆਂ ਭਾਵੇਂ ਸਾਡੇ ਵਰਕਰ ਨੇ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਾਂ ੱੱਪੜ ਵਿਛਾਉਣ ਵਾਲਿਆਂ ਚੋਂ ਹੀ ਪੈਦਾ ਹੋયા ਤੇ ਕੁਰਸੀਆਂ ਲਾਉਣ ਵਾਲਿਆਂ ਚੋਂ ਹੀ ਪੈਦਾ ਹੋયા ਇਹ ਅੱਜ ਸਿੱ ਤੈਦ ਲੋਤਾ ਨਿਮਰ ਕਰਦਾ ਆਮ ਆਦਮੀ ਪਾਰਟੀ ਨੇ ਜੇ ਸਿੱਕ ਨਿਮਾਣੇ ਦੇ ਵਰਕਰ ਨੂੰ ਮਾਤਰ ਬਹੁਤ ਵੱਡੇ ਆਦੇਦ ਨਾਲ ਸਤਿਕਾਰ ਦਿੰਦਾ ਹੈ ਤੇ ਪੂਰੀ ਤਨਦੇਹੀ ਨਾਲ ਆਪਾਂ ਸੇਵਾ ਕਰਾਂਗੇ ਜਿਸ ਤਰ੍ਹਾਂ ਵੀ ਜ਼ਿੰਮੇਵਾਰੀ ਮਿਲੀ ਆ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਅਸੀਂ ਸਾਰੇ ਮਿਲ ਬੈਠ ਕੇ ਜੋ ਵੀ ਜਿੰਨਾ ਲੋਕਾਂ ਦੇ ਕੰਮ ਹੋ ਸਕੇ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਸਭ ਦਾ ਤੁਹਾਡੇ ਫੰਕਸ਼ਨ ਵਾਲੇ ਸਾਥੀਆਂ ਦਾ ਵੀ ਤੈਦਰੋਤ ਪਹਿਲ ਦੇ ਆਧਾਰ ਤੇ ਕੀ ਸੁਝਾਓ ਕਿਹੜਾ ਕੰਮ ਆ ਜਿਹੜੇ ਪਹਿਲ ਦੇ ਆਧਾਰ ਤੇ ਕਰਨੇ ਪਹਿਲ ਦੇ ਆਧਾਰ ਤੇ ਦੇਖੋ ਜੀ ਜਿਵੇਂ ਵੀ ਮਤਲਬ ਪਿਛਲੇ ਦਿਨੀ ਸਾਡੀ ਮੀਟਿੰਗ ਹੋਈ ਐਮਐਲਏ ਸਾਹਿਬ ਹੋਰਿਆ ਨੇ ਵੀ ਆਪਦੇ ਪਿੰਡਾਂ ਦੇ ਵਿੱਚ ਕਾਫੀ ਬਣਾਏ ਹੋਏ ਨੇ ਪ੍ਰੋਗਰਾਮ ਵੀ ਆਪਾਂ ਇਹ ਕਰਾਉਣੇ ਨੇ ਵੱਖ-ਵੱਖ ਉਹਨਾਂ ਨੂੰ ਲੈ ਕੇ ਅਸੀਂ ਭਾਵੇਂ ਤਾਂ ਇਹ ਖੇਡਾਂ ਹੋਣ ਜਾਂ ਪਾਰਟੀ ਵੱਲੋਂ ਜੋ ਜੁੱਧਨ ਅਸ਼ਿਰੁੱਧ ਮਹੀਮ ਚੱਲ ਰਹੀ ਆ ਉਹਦੇ ਵਿੱਚ ਵੀ ਅਸੀਂ ਵੱਡਾ ਸਹਿਯੋਗ ਵੀ ਤਾਂ ਕਿ ਸਾਡੀ ਜਵਾਨੀ ਨੂੰ ਬਚਾਇਆ ਜਾ ਸਕੇ ਤੇ ਜਿਆਦਾ ਜਿਹੜਾ ਵਿਸ਼ੇਸ਼ ਤੌਰ ਤੇ ਧਿਆਨ ਹੈ ਉਹ ਖੇਡ ਗਰਾਊਂਡਾਂ ਦੇ ਉੱਤੇ ਜ਼ਰੂਰ ਹੈ